ਅਸੀਂ ਆਪਣਾ ਸਾਡੀ ਭਾਈਚਾਰੇ ਦੀ ਚੋਣ ਹੈ ਜੀ, ਤੇ ਇਸ ਚੋਣ ਨੂੰ ਅਸੀਂ ਮਤਲਬ ਕੋਈ ਮੰਡੀ ਦੇ ਵਿੱਚ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਕਰੇ, ਤਾਂ ਕਿ ਰਲ ਕੇ ਸਾਰਾ ਇਕੱਠਾ ਕੰਮ ਕਰ ਸਕੀਏ।
ਠੀਕ ਹੈ ਪ੍ਰਧਾਨ ਜੀ,
ਜੇ ਕੋਈ ਸਾਨੂੰ ਮਤਲਬ ਮੰਡੀ 'ਚੋਂ ਕੋਈ ਸਾਨੂੰ ਪਰੇਸ਼ਾਨੀ ਆਵੇਗੀ ਤਾਂ ਅਸੀਂ ਪ੍ਰਧਾਨ ਜੀ ਹੈਗੇ ਨੇ, ਇਹਨਾਂ ਨੂੰ ਅਸੀਂ ਦੱਸਾਂਗੇ, ਸਾਡੇ ਪਾਤੜਾਂ ਮੰਡੀ ਦੇ ਪ੍ਰਧਾਨ ਨੇ।
ਆਉਂਦੇ ਆਉਂਦੇ ਅਸੀਂ ਮਾਰਕੀਟ ਕਮੇਟੀ ਆਉਂਦੇ ਹਾਂ, ਸੈਕਟਰੀ ਨੂੰ ਬੁਲਾਇਆ ਹੋਇਆ ਤੇ ਫਿਰ ਆ ਆ ਜਾਓ ਤੁਸੀਂ ਵੀ ਆ ਜਾਓ ਸਰ, ਮਾਰਕੀਟ ਕਮੇਟੀ ਆ ਜਾਓ।
ਤੇ ਬਾਕੀ ਠੀਕ ਚੱਲ ਰਿਹਾ, ਬਾਰਦਾਨਾ ਸਾਡਾ ਪਹੁੰਚੇਗਾ ਜੀ।
ਹੋਰ ਕੀ ਲੋੜੀਂਦਾ ਸਮੱਸਿਆਵਾਂ ਕੋਈ ਮੰਡੀ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਣ ਤੁਹਾਡੇ ਕੋਲ?
ਵੇਖੋ, ਹੁਣ ਅੱਜ ਬਾਰਦਾਨਾ ਪਹੁੰਚੇਗਾ, ਮਾਲ ਭਰਾਂਗੇ, ਉਸ ਤੋਂ ਬਾਅਦ ਜੇ ਕੋਈ ਲੋਡਿੰਗ ਦੀ ਸਮੱਸਿਆ ਆਵੇਗੀ ਤਾਂ ਅਸੀਂ ਇਹਨਾਂ ਨਾਲ ਗੱਲ ਕਰਾਂਗੇ, ਮਹਿਕਮੇ ਨਾਲ ਜਾਂ ਪ੍ਰਧਾਨ ਜੀ ਨਾਲ। ਇਸ ਤਰ੍ਹਾਂ ਫਿਲਹਾਲ ਤਾਂ ਕੋਈ ਸਮੱਸਿਆ ਹੈ ਨਹੀਂ। ਦੋ ਫੜ ਤਾਂ ਇੱਦਾਂ ਹੈ ਜੀ ਵੀ ਸਾਨੂੰ ਐ ਵੀ ਸਾਡੀਆਂ ਮੰਡੀਆਂ ਦੋ ਅਲੱਗ ਅਲੱਗ ਜੇ ਜੁਆਇੰਟ ਹੋ ਜਾਣ ਵਿੱਚੋਂ ਰਿਕੁਆਇਰ ਕਰਕੇ, ਤੇ ਸਾਨੂੰ ਬਹੁਤ ਹੀ ਵੱਡੀ ਇਸ ਚੀਜ਼ ਦੀ ਮਤਲਬ ਦਿੱਕਤ ਹੈ ਵੀ ਹੋਰ ਜ਼ਮੀਨ ਰਿਕੁਆਇਰ ਕੀਤੀ ਜਾਵੇ ਤਾਂ ਕਿ ਇਹਨਾਂ ਦੋਵਾਂ ਮੰਡੀਆਂ ਨੂੰ ਜੁਆਇੰਟ ਕੀਤਾ ਜਾਵੇ, ਤੇ ਇਹ ਵਲ ਕੇ ਸਾਨੂੰ ਉੱਪਰ ਦੀ ਜਾਣਾ ਪੈਂਦਾ ਹੈ, ਤੇ ਇਸ ਗੱਲ ਦੀ ਸਾਨੂੰ ਪੂਰੀ ਪਰੇਸ਼ਾਨੀ ਹੈ। ਕਿਉਂ ਜੀ? ਇਹ ਇਹ- ਇਹਦਾ ਇੱਕ ਸਾਨੂੰ ਸਿਸਟਮ ਵੀ ਇਹਦਾ ਅਲੱਗ ਬਣਿਆ ਹੋਇਆ ਹੈ, ਅਜਾੜ ਮਤਲਬ ਇਹਨੂੰ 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 ਜੁਆਇੰਟ ਕਰਕੇ ਇੱਕ ਕਰ ਦੇਣਾ ਚਾਹੀਦਾ ਜੀ।
ਸਭ ਯਾਰਡ ਅਲੱਗ ਹੋਣਾ ਉਹਦਾ।
ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ ਇਸ ਵਿਸ਼ੇ ਤੇ, ਤੇ ਉਹ ਸਾਡਾ ਮਸਲਾ ਜ਼ਰੂਰ ਹੱਲ ਕਰਨਗੇ।
ਜਿਹੜੀ ਸ਼ੁਤਰਾਣਾ ਮੰਡੀ ਹੈ ਔਰ ਪਾਤੜਾਂ ਮੰਡੀ ਹੈ, ਇਹਦੇ 'ਚ ਕੋਈ ਫਰਕ ਨਹੀਂ ਹੈ। ਸਾਡੇ ਸਾਰੇ ਆੜ੍ਹਤੀਏ ਪਾਤੜਾਂ ਮੰਡੀ ਦੇ ਆੜ੍ਹਤੀਏ ਸ਼ੁਤਰਾਣਾ ਮੰਡੀ ਦੇ ਵਿੱਚ ਨੇ। ਸੋ ਜਰਨੈਲ ਸਿੰਘ ਨੇ ਪਿਛਲੇ ਸਾਲ ਵੀ ਸੇਵਾ ਕੀਤੀ ਹੈ ਮੰਡੀ ਦੀ, ਤਾਂ ਇਹਨਾਂ ਸਾਰਿਆਂ ਦੀ, ਸਾਰੇ ਆੜ੍ਹਤੀਆਂ ਦੀ ਸਹਿਮਤੀ ਬਣੀ ਕਿ ਪਿਛਲੇ ਸਾਲ ਵਧੀਆ ਸਿਸਟਮ ਦੇ ਤੌਰ 'ਤੇ ਵਧੀਆ ਤਰੀਕੇ ਦੇ ਨਾਲ ਕੰਮ ਚੱਲਿਆ ਤੇ ਵੀ ਇਸ ਵਾਰੀ ਫੇਰ ਜਰਨੈਲ ਸਿੰਘ ਨੂੰ ਮੌਕਾ ਦਿੱਤਾ ਜਾਵੇ। ਜਰਨੈਲ ਸਿੰਘ ਨੇ ਵੀ ਇਹਨਾਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਵੀ ਜਿਸ ਤਰ੍ਹਾਂ ਮੈਂ ਪਿਛਲੇ ਸਾਲ ਕੰਮ ਕੀਤਾ, ਉਸੇ ਤਰ੍ਹਾਂ ਮੈਂ ਹੁਣ ਇਸ ਵਾਰੀ ਵੱਧ ਚੜ੍ਹ ਕੇ ਕੰਮ ਕਰੂੰਗਾ। ਔਰ ਕਿਉਂਕਿ ਜਿਹੜੀਆਂ ਕਮੇਟੀਆਂ ਬਣਦੀਆਂ ਨੇ, ਇਹ ਮੰਡੀ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ, ਕਿਸੇ ਕਿਸੇ ਆੜ੍ਹਤੀਏ ਨੂੰ, ਕਿਸੇ ਨੂੰ ਹੋਰ ਨੂੰ ਜੇ ਕੋਈ ਦਿੱਕਤ ਹੁੰਦੀ ਹੈ, ਉਹਦੇ ਮਸਲੇ ਸੋਲਵ ਕਰਨ ਵਾਸਤੇ ਹੁੰਦੀਆਂ ਨੇ। ਸੋ ਚਾਹੀਦੀ ਹੈ ਡਿਊਟੀ ਵੀ ਬਣਦੀ ਹੈ। ਮੈਨੂੰ ਐਮ ਐਲ ਸਾਹਿਬ ਦਾ ਵੀ ਫੋਨ ਆਇਆ ਸੀਗਾ, ਕਹਿੰਦੇ ਕੋਈ ਸ਼ੁਤਰਾਣੇ ਮੰਡੀ ਦੀ ਕਮੇਟੀ ਬਣਾ ਦਿਓ, ਤਾਂ ਜੋ ਜਿਵੇਂ ਹੁਣ ਬਾਰਦਾਨੇ ਦੀ ਹੈ, ਕੋਈ ਕੱਲ੍ਹ ਦੀ ਉਹਨਾਂ ਨੂੰ ਸਮੱਸਿਆ ਕ੍ਰੀਏਟ ਹੋ ਰਹੀ ਸੀ, ਅੱਜ ਇਹਨਾਂ ਨੇ ਸੋਲਵ ਕਰ ਲਈ। ਜਦੋਂ ਕੋਈ ਬੰਦਾ ਅੱਗੇ ਲੱਗਿਆ ਹੁੰਦਾ ਤਾਂ ਉਹਦੀ ਡਿਊਟੀ ਬਣ ਜਾਂਦੀ ਹੈ ਕਿ ਉਹ ਉਹਨਾਂ ਦੇ ਲੋਕਾਂ ਦੀ ਗੱਲ ਸੁਣੇ ਔਰ ਉਹਨਾਂ ਦਾ ਮਸਲਾ ਸੋਲਵ ਕਰੇ। ਔਰ ਅੱਗੇ ਫਿਰ ਜਿਹੜੀ ਕੋਈ ਇੰਸਪੈਕਟਰ ਨੇ ਜਾਂ ਸਰਕਾਰ ਹੈ, ਉਹ ਵੀ ਉਹ ਸੰਸਥਾਵਾਂ ਦੀ ਗੱਲ ਸੁਣਦੀ ਹੈ ਤੇ ਜਿਹਦੇ ਨਾਲ ਮਸਲੇ ਸੋਲਵ ਹੋ ਜਾਂਦੇ ਨੇ। ਤੇ ਉਹ ਮੈਂ ਐਮ ਐਲ ਏ ਸਾਹਿਬ ਦਾ, ਇਹ ਸਾਰੇ ਸ਼ੁਤਰਾਣੇ ਦੇ ਜਿੰਨੇ ਆੜ੍ਹਤੀਏ ਨੇ, ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਇਹਨਾਂ ਨੂੰ ਜਿਹੜਾ ਦੁਬਾਰਾ ਮੌਕਾ ਦਿੱਤਾ। ਚਲੋ ਇਹਨਾਂ ਨੇ ਵੀ ਵਾਅਦਾ ਕੀਤਾ ਕਿ ਮੈਂ ਪੂਰੇ ਤਨਦੇਹੀ ਦੇ ਨਾਲ ਤੁਹਾਡੇ ਸਾਰਿਆਂ ਦੀ ਸੇਵਾ ਕਰਾਂਗਾ।